ਪਿੰਡ ਦਾ ਸਰਪੰਚ ਆ। ਸਰਪੰਚ ਦੀ ਵੀਰ ਗਈ, ਕਹਿੰਦੀ ਮੈਂ ਤਾਂ ਮੇਲੇ ਲੈ ਕੇ ਚੱਲ ਮੈਨੂੰ ਸਰਪੰਚ ਨੂੰ ਕਹਿੰਦੀ। ਸਰਪੰਚ ਨੇ ਬਥੇਰਾ ਕਿਹਾ ਵੀ ਭਾਗਵਾਨੇ, ਮੇਲਿਆਂ ਤੇ ਮੰਡੀਰ ਜਾਂਦੀ ਹੁੰਦੀ ਆ, ਮੈਂ ਸਰਪੰਚ ਆ। ਕਹਿੰਦੀ ਨਾ ਜੀ, ਮੈਂ ਤਾਂ ਜਾਣਾ ਹੀ ਜਾਣਾ। ਚੱਲ ਭਾਈ ਚਲੀ ਗਈ, ਲੈ ਗਿਆ ਵਿਚਾਰਾ ਉਹਨਾਂ। ਜਦੋਂ ਲੈ ਗਿਆ, ਕੋਈ ਚੀਜ਼ ਨਾ ਪਸੰਦ ਕਰੀ, ਐਡੀ ਨਖਰੇ ਖੋਰੀ। ਬਥੇਰਾ ਉਹਨੇ ਕਿਹਾ ਵੀ ਭਾਗਵਾਨੇ, ਆਹ ਚੀਜ਼ ਲੈ ਲਾ, ਆਹ ਚੀਜ਼ ਲੈ ਲਾ।
ਹੈ ਹੀ ਨਹੀਂ ਸੀ ਚੱਜ ਦਾ, ਉੱਥੇ ਕੀ ਖਰੀਦਦੀ?
ਫੇਰ ਭਾਈ ਫਿਰਦੀ ਫਿਰਦੀ ਪਲਾਂਟ ਤੇ ਆਈ, ਆਉਣ ਲੱਗੇ ਉੱਥੇ ਬਾਂਦਰ ਨਿਕਲ। ਕਹਿੰਦੀ ਵੀਰ ਗਈ, ਕਹਿੰਦੀ ਮੈਂ ਤਾਂ ਆਹ ਹੀ ਲੈਣਾ। ਉਹ ਕਹਿੰਦਾ ਭਾਗਵਾਨੇ ਰਹਿਣ ਦੇ, ਚੰਗੀ ਨਹੀਂ ਹੁੰਦੀ ਚੀਜ਼ ਘਰੇ ਲਿਜਾਈ ਦੀ। ਕਹਿੰਦੀ ਨਾ, ਮੈਂ ਤਾਂ ਲੈ ਕੇ ਹੀ ਜਾਣਾ। ਲੈ ਆਏ, ਘਰੇ ਆ ਗਏ ਭਾਈ, ਬਾਰ ਚ ਬੰਨ੍ਹ ਲਿਆ। ਸਰਪੰਚ ਵਿਚਾਰਾ ਬਾਹਰ ਚਲਿਆ ਗਿਆ ਕੰਮ ਧੰਦੇ। ਜਦੋਂ ਚਲਿਆ ਗਿਆ, ਕਹਿੰਦਾ ਇਹਨੂੰ ਛੇੜੀਂ ਨਾ। ਕਹਿੰਦੀ ਨਾ। ਜਦੋਂ ਭਾਈ ਉੱਠ ਗਿਆ ਤੇ ਇਹਨੇ ਆਖਿਆ ਮੈਂ ਛੇੜ ਕੇ ਤਾਂ ਵੇਖਾਂ। ਜਦੋਂ ਇਹਨੇ ਛੇੜਿਆ, ਉਹਨੇ ਮਾਰੀ ਛਾਲ, ਮੋਢਿਆਂ ਤੇ ਬਹਿ ਗਿਆ, ਨਾਲੇ ਵੱਢੀ ਦੰਦੀ। ਜਦੋਂ ਆਇਆ ਸਰਪੰਚ, ਰੋਵੇ, ਬੁਰਾ ਹਾਲ। ਕਹਿੰਦਾ ਮੈਂ ਤੈਨੂੰ ਆਖਿਆ ਸੀ ਛੇੜੀਂ ਨਾ ਪਤੰਦਰ ਨੂੰ, ਖਿੱਚ ਕੇ ਲੈ ਜੂ ਅੰਦਰ ਨੂੰ। ਛੇੜੀਂ ਨਾ ਪਤੰਦਰ ਨੂੰ, ਖਿੱਚ ਕੇ ਲੈ ਜੂ ਅੰਦਰ ਨੂੰ। ਛੇੜੀਂ ਨਾ ਪਤੰਦਰ ਨੂੰ, ਖਿੱਚ ਕੇ ਲੈ ਜੂ ਅੰਦਰ ਨੂੰ। ਛੇੜੀਂ ਨਾ ਪਤੰਦਰ ਨੂੰ, ਖਿੱਚ ਕੇ ਲੈ ਜੂ ਅੰਦਰ ਨੂੰ। ਛੇੜੀਂ ਨਾ ਪਤੰਦਰ ਨੂੰ, ਖਿੱਚ ਕੇ ਲੈ ਜੂ ਅੰਦਰ ਨੂੰ। ਛੇੜੀਂ ਨਾ।
ਬਚ ਗਈ ਕਿ ਨਹੀਂ?